ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਅੱਗੇ ਵਧਣਾ ਵਾ ਕੁੱਲੂ ਵੱਲ ਨੂੰ। ਅੱਗੇ ਰਸਤੇ ਦੇ ਵੀ ਹਾਲਾਤ ਇਹੋ ਜਿਹੇ ਹੋ ਜਾਂ ਵਧੀਆ ਵੀ ਇਹੋ ਜਿਹੇ ਹੋਣ। ਤੇ ਹੁਣ ਸਫ਼ਰ ਜਿਹੜੇ ਔਖੇ ਹੋ ਗਏ ਆ, ਕਿਉਂਕਿ ਮਨਾਲੀ ਦੇ ਲਾਗੇ ਛਾਗੇ ਅਸੀਂ ਪਹੁੰਚ ਜਾਣਾ ਸੀ। ਹੁਣ ਵੀ ਆਪਾਂ ਢਾਈ ਸੌ ਕਿਲੋਮੀਟਰ ਆ ਗਏ ਆ ਲਗਭਗ, ਦੋ ਸੌ ਸੰਤਾਲੀ। ਮੰਡੀ ਤੇ ਆਉਣ ਵਾਲਾ ਵਾ, ਬਿਲਕੁਲ ਮੰਡੀ ਦੇ ਕੰਢੇ ਤੇ ਹੀ ਆਪਾਂ। ਤੇ ਮਨਾਲੀ ਅਜੇ ਹੁਣ ਸੌ ਕਿਲੋਮੀਟਰ ਹੋਰ। ਤੇ ਮਸਲਾ ਇਹ ਆ ਵੀ ਰਸਤਾ ਬੜਾ ਖਰਾਬ ਆ, ਸਾਰਾ ਹੀ ਪੁੱਟਤਾ ਵਾ। ਅਸੀਂ ਸੋਚਦੇ ਹਾਂ ਇਕੱਲੇ ਕਾਂਗੜੇ ਤੱਕ ਪੁੱਟਿਆ ਵਾ, ਪਰ ਨਹੀਂ, ਇੱਥੇ ਛੱਡਿਆ ਕੱਖ ਨਹੀਂ ਆ। ਵਿੱਚੋਂ ਥੋੜ੍ਹਾ ਜਿਹਾ ਪੰਦਰਾਂ ਵੀਹ ਕਿਲੋਮੀਟਰ ਦਾ ਪੈਚ ਆਉਂਦਾ ਵਾ ਸੋਹਣਾ, ਤੇ ਹੁਣ ਨਹੀਂ ਜੇ ਕੋਈ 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 ਸੋਹਣਾ ਸੋਹਣਾ ਲੱਭਣ ਡਿਆ। ਇੱਦਾਂ ਹੀ ਆ, ਆਹ ਸਾਹਮਣੇ ਜੋ ਦਿਖਣ ਡਿਆ ਮਾੜਾ ਚਿੱਕੜ। ਅਸੀਂ ਕਹਾਂਗੇ ਚਿੱਕੜ ਨਾਲ ਤਾਂ ਸਾਨੂੰ ਘੱਟਾ ਚੰਗਾ ਲੱਗਦਾ, ਘੱਟੋ ਘੱਟ ਪੂੰਝ ਤੇ ਲਈਦਾ। ਇਹ ਤੇ ਪੂੰਝਿਆ ਹੀ ਨਹੀਂ ਜਾਣ ਡਿਆ। ਮੋਟਰ ਮੋਟਰਸਾਈਕਲ ਤਿਲਕਦੇ ਆ, ਚੀਜ਼ਾਂ ਤਿਲਕਦੀਆਂ, ਬੜਾ ਖਿਆਲ ਰੱਖਣਾ ਪੈਣ ਡਿਆ। ਸਿੱਸੂ ਵਾਲਾ ਕੰਮ ਨੂੰ ਔਖਾ ਹੀ ਜਾਪਣ ਡਿਆ ਹੁਣ। ਹੁਣ ਸ਼ਾਇਦ ਮਨਾਲੀ ਰੁਕਣਾ ਰੁਕਣਾ ਪੈ ਜੇ, ਹੋ ਸਕਦਾ, ਕਿਉਂਕਿ ਟਾਈਮ ਹੀ ਤਿੰਨ ਵੱਜ ਕੇ ਵੀਹ ਮਿੰਟ ਹੋ ਗਏ ਆ। ਅੱਗੇ ਰਸਤੇ ਦੇ ਵੀ ਹਾਲਾਤ ਇਹੋ ਜਿਹੇ ਹੋ ਜਾਂ ਵਧੀਆ ਵੀ ਇਹੋ ਜਿਹੇ ਹੋਣਗੇ। ਇੱਥੋਂ ਦਰਸ਼ਨ ਹੋ ਰਹੇ ਜੀ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ, ਮੰਡੀ, ਹਿਮਾਚਲ ਪ੍ਰਦੇਸ਼।
ਇਹ ਬਹੁਤ ਸੋਹਣੀ ਰਮਣੀਕ ਤੇ ਬੜੀ ਵੱਡੀ ਬਿਲਡਿੰਗ ਆ। ਤੇ ਹੁਣ ਸਾਡੀ ਫਤਿਹ ਬਾਹਰੋਂ ਹੀ ਆ ਜੀ। ਵਾਹਿ ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਅੱਗੇ ਵਧਣਾ ਵਾ ਕੁੱਲੂ ਵੱਲ ਨੂੰ। ਕੁੱਲੂ ਹੁਣ ਰਸਤਾ ਸਾਨੂੰ ਥੋੜ੍ਹਾ ਠੀਕ ਮਿਲੇਗਾ, ਠੀਕ ਥੋੜ੍ਹਾ ਨਹੀਂ ਬਹੁਤਾ ਹੀ ਠੀਕ ਮਿਲ ਜਾਣਾ। ਫਿਰ ਆਪਾਂ ਮਨਾਲੀ ਜਾਵਾਂਗੇ। ਆਹ ਤੀਸਰਾ ਰੁੱਖ ਮੈਂ ਵੇਖਣ ਡਿਆ ਜਿਹੜਾ ਸਤਿਕਾਰਿਆ ਵਾ, ਪਰ ਇੱਕ ਮੈਂ ਹੋਰ ਕਾਰਨ ਦੱਸਣਾ ਵਾ, ਇਹ ਸਤਿਕਾਰ ਦੇ ਆ ਨਾ, ਨਾਲ ਹੀ ਇਹਦੀ ਨਾ ਪੂਜਾ ਕਰਨ ਲੱਗ ਪੈਂਦੇ ਆ। ਅਤੇ ਸਾਨੂੰ ਇਹ ਚੀਜ਼ ਸਾਡੇ ਹੁੰਦੀ ਆ ਬੰਦਿਆਂ ਦੇ ਲੋਕਾਂ ਦੇ ਦਿਮਾਗ 'ਚ ਵੀ ਇਹਨੂੰ ਅਸੀਂ ਤਾਂ ਰੱਖਿਆ ਵਾ ਵੀ ਇਹ ਕੋਈ ਬਾਬਾ ਵਾ ਅਤੇ ਉਹਨੂੰ ਰੱਖਣਾ, ਅਤੇ ਜੇ ਨਹੀਂ ਬਾਬਾ ਗਿਣਨਾ ਤਾਂ ਉਹਨੂੰ ਕੱਟ ਦੇਣਾ। ਇਹ ਉਸੇ ਤਰੀਕੇ ਨਾਲ ਹੀ ਜਿੱਦਾਂ ਅਸੀਂ ਘਰ ਕੋਈ ਪ੍ਰੋਗਰਾਮ ਰੱਖਿਆ ਵਾ, ਸੰਗਤ ਆਈ ਆ, ਅਸੀਂ ਉਹਦੀ ਸੇਵਾ ਕਰਨੇ ਆ। ਸਾਰੇ ਦੁਨੀਆ ਦੇ ਬੰਦੇ ਆਪਾਂ ਸੇਵਾ ਕਰਨੇ ਆ, ਜਿੰਨੇ ਦੁਨੀਆ ਦੇ ਬੰਦੇ ਆ ਆਪਾਂ ਸੇਵਾ ਕਰਨੇ ਆ, ਅਤੇ ਅਸੀਂ ਫਿਰ ਵੀ ਪਾਪੀ ਆ, ਕਿਉਂਕਿ ਸੰਗਤ ਦੀ ਸੇਵਾ ਤਾਂ ਅਸੀਂ ਕਰਨੀ ਕਰਨੀ ਆ। ਕੋਈ ਮੰਨ ਲਓ ਬਾਹਰੋਂ ਭਿਖਾਰੀ ਆ ਗਿਆ ਵਾ, ਉਹ ਚੰਗਾ ਚੰਗਾ ਬੰਦਾ ਵਾ, ਅਤੇ ਅਸੀਂ ਉਹਨੂੰ ਭੇਜ ਦੇਣਾ ਵਾ, ਅਸੀਂ ਉਹਦੀ ਉਹਨੂੰ ਰੋਟੀ ਨਹੀਂ ਛਕਾਉਣੀ, ਉਹਨੂੰ ਕਹਿਣਾ ਤੂੰ ਭੱਜ ਜਾ, ਤੂੰ ਗੰਦਾ ਵਾ, ਭੱਜ ਜਾ ਇੱਥੋਂ, ਨਿਕਲ ਜਾ, ਅਤੇ ਉਹਦੀ ਅਸੀਂ ਸੇਵਾ ਨਹੀਂ ਕਰਨੀ। ਹੋ ਸਕਦਾ ਰੱਬ ਉਹ ਬਣ ਕੇ ਆ ਗਿਆ ਹੋਵੇ। ਮਤਲਬ ਵੀ ਆਪਾਂ ਟਰੈਂਡਿੰਗ, ਜੋ ਟਰੈਂਡਿੰਗ ਚੱਲਦੀ ਆ, ਅਸੀਂ ਉਹਦੇ ਅਧੀਨ ਚੱਲਣਾ ਪੈਂਦੇ ਹਾਂ ਸਾਰੇ ਹੀ, ਮੈਂ ਵੀ ਵਿੱਚ ਹੀ ਹਾਂ। ਉਹਦੇ ਕਰਕੇ ਸਾਡਾ ਜਿਹੜਾ ਜਨਮ ਆ ਨਾ, ਅਸੀਂ ਵਿਅਰਥ ਗਵਾ ਲੈਂਦੇ ਹਾਂ। ਇਹ ਮੇਨ ਕਾਰਨ, ਇਹੋ ਜਿਹੇ ਨਿੱਕੇ ਨਿੱਕੇ ਕਾਰਨ ਆ। ਇਹ ਨਿੱਕੇ ਨਿੱਕੇ ਪੁਆਇੰਟ ਸੋਚਣ ਦੀ ਲੋੜ ਆ, ਪਰ ਅਸੀਂ ਸੋਚਦੇ ਨਹੀਂ ਆ। ਅਤੇ ਸਾਨੂੰ ਸਾਰੇ ਰੁੱਖ ਹੀ ਸਤਿਕਾਰਨੇ ਚਾਹੀਦੇ ਆ ਤਾਂ ਕਿ ਇਹ ਆਕਸੀਜਨ ਦਿੰਦੇ ਆ, ਇਹ ਮੇਨ ਕਾਰਨ ਆ। ਕੁਝ ਰੁੱਖ ਜ਼ਿਆਦਾ ਸਤਿਕਾਰੇ ਜਾਂਦੇ, ਫਲ ਦਿੰਦੇ ਆ, ਛਾਂ ਅਤੇ ਆਕਸੀਜਨ ਸਾਰੇ ਦਿੰਦੇ ਆ। ਅਤੇ ਇਹ ਚੀਜ਼ ਆ, ਅਤੇ ਲਾਉਣੇ ਤਾਂ ਵੱਧ ਤੋਂ ਵੱਧ ਚਾਹੀਦੇ ਆ, ਵੱਢਣੇ ਘੱਟ ਅਤੇ ਲਾਉਣੇ ਵੱਧ ਚਾਹੀਦੇ ਆ। ਵੱਢਣੇ ਵੀ ਪੈਂਦੇ ਆ, ਚਲੋ ਕੰਮ ਕਾਰ ਚੱਲਦੇ ਉਹਦੇ ਨਾਲ ਆ, ਅਤੇ ਪਰ ਖਿਆਲ ਜ਼ਿਆਦਾ ਲਾਉਣ ਵਾਲਾ ਹੋਊਗਾ ਤਾਂ ਕੋਈ ਫਰਕ ਨਹੀਂ ਪੈਂਦਾ, ਫਿਰ ਵਾਤਾਵਰਨ ਬਚਿਆ ਰਹਿੰਦਾ। ਪਰ ਅਸੀਂ ਉਹ ਗੱਲ ਆਂਦੀ ਟਰੈਂਡਿੰਗ ਹੈ, ਟਰੈਂਡਿੰਗ ਜੇ ਟਰੈਂਡ ਚੱਲਿਆ ਵੀ ਰੁੱਖ ਲਾਉਣੇ ਆ, ਸਾਰਿਆਂ ਨੇ ਪੰਜ ਪੰਜ ਬੰਦੇ ਖਲੋਣੇ ਆ ਅਤੇ ਇੱਕ ਰੁੱਖ ਅੱਗੇ ਲੱਗਾ ਹੋਣਾ ਅਤੇ ਫੋਟੋਆਂ ਪੈ ਪੈਣ ਲੱਗ ਪੈਣੀਆਂ ਨੈੱਟ 'ਤੇ। ਜੇ ਕੋਈ ਨਹੀਂ ਪਾਉਣੀ ਫੋਟੋ ਪਾਉਣੀ ਪਸੰਦ ਕਰਦਾ, ਉਹਨੂੰ ਉਹਦਾ ਜਿਹੜਾ ਮਹਿਕਮਾ ਵਾ ਉਹਨਾਂ ਨੇ ਕਹਿਣਾ ਫੋਟੋ ਪਾਓ, ਉਹਨਾਂ ਫਿਰ ਖਿੱਚ ਕੇ ਫੋਟੋ ਪਾ ਦਿੰਦੀ, ਟਰੈਂਡ ਚੱਲ ਪਿਆ। ਫਿਰ ਦੂਜਿਆਂ ਨੇ ਮਹਿਕਮੇ ਤੋਂ ਬਗੈਰ ਵਾਲਿਆਂ ਨੇ ਵੀ ਇੱਦਾਂ ਹੀ ਕਰਨਾ। ਅਤੇ ਜਦੋਂ ਫਿਰ ਉਹ ਨਿਕਲ ਗਿਆ ਸੀਜ਼ਨ, ਫਿਰ ਤੂੰ ਕੌਣ ਅਤੇ ਰੁੱਖਾ ਮੈਂ ਕੌਣ ਆ, ਰੁੱਖਾ ਤੂੰ ਕੌਣ ਅਤੇ ਮੈਂ ਕੌਣ, ਗੱਲ ਖਤਮ। ਹੁਣ ਰਾਹ ਠੀਕ ਆ, ਭੀੜ ਆ ਮੰਡੀ 'ਚ।
ਇਹਨਾਂ ਰੋਡਾਂ ਦੀ ਮੈਂ ਗੱਲ ਕਰਦਾ ਸੀ ਜੀ, ਦੋ ਹਜ਼ਾਰ ਅਠਾਰਾਂ ਵਿੱਚ ਇਹ ਬਣਦੇ ਸੀ ਤੇ ਬੜੀ ਮਾੜੀ ਹਾਲਤ ਸੀ ਇੱਥੇ ਸਾਡੀ, ਜੋ ਅੱਜ ਸਾਡੀ ਹੋਈ ਆ ਮੰਡੀ ਤੋਂ ਪਿੱਛੇ ਪਿੱਛੇ, ਪਠਾਨਕੋਟ ਤੋਂ ਮੰਡੀ ਦੇ ਵਿੱਚ ਵਿੱਚ ਜੋ ਕੰਮ ਬਣ ਡਿਆ ਨਾ, ਬੰਦਾ ਭੂਤ ਬਣ ਜਾਊਗਾ ਮੋਟਰਸਾਈਕਲ ਤੇ। ਤੇ ਆਹ ਉਦੋਂ ਦੋ ਹਜ਼ਾਰ ਅਠਾਰਾਂ 'ਚ ਹੀ, ਹੁਣ ਉਹ ਤੇ ਬਹੁਤ ਖੂਬਸੂਰਤ ਕੰਮ ਬਣ ਗਿਆ, ਵਿਕਾਸ ਹੋ ਗਿਆ ਵਿਕਾਸ। ਹੁਣ ਪੈਂਡਾ ਮੁੱਕਣਾ ਵਾ। ਕੁੱਲੂ ਸੱਤਰ ਕੁ ਕਿਲੋਮੀਟਰ ਆ ਤੇ ਮਨਾਲੀ ਲਾ ਲਓ ਤੁਸੀਂ ਚਾਲੀ ਕੁ ਕਿਲੋਮੀਟਰ ਉਹ ਤੋਂ ਕੁੱਲੂ ਤੋਂ ਅੱਗੇ ਹੁੰਦਾ ਵਾ। ਰੋਂਗ ਸਾਈਡ ਬੱਤੀਆਂ ਜਗਾ ਕੇ ਆ ਰਹੇ ਨੇ। ਲਾ ਲਓ ਇੱਥੇ ਵੀ ਹੈਗਾ ਜੀ, ਪਰ ਮੈਂ ਕਿਹਾ ਥੋੜ੍ਹਾ ਹੋਣਾ ਵਾ। ਉਦੋਂ ਮੈਂ ਖੁਸ਼ ਹੋ ਗਿਆ ਵੀ ਚੱਲ ਹੁਣ ਜਾਨ ਛੁੱਟੀ ਆ। ਅਸਲ 'ਚ ਇਹ ਆਫ ਰੋਡ ਨਹੀਂ, ਇਹ ਘੱਟਾ ਰੋਡ ਆ ਨਾ। ਜਿਹੜੇ ਲੇਹ ਲਦਾਖ ਆਫ ਰੋਡ ਤੇ ਮਿੱਟੀ ਨਹੀਂ ਉੱਡਦੀ, ਪੱਥਰ ਪੁੱਥਰ ਹੁੰਦੇ ਆ, ਮੌਸਮ ਠੰਡਾ ਹੁੰਦਾ ਵਾ, ਘੱਟਾ ਬੈਠਾ ਹੁੰਦਾ ਵਾ ਤੇ ਬਜਰੀ ਬੁਜਰੀ ਹੁੰਦੀ ਆ, ਪਾਣੀ ਸੀ ਚੱਲਣ ਡਿਆ ਸੜਕਾਂ 'ਤੇ। ਇਹ ਘੱਟਾ ਰੋਡ ਆ, ਇਹ ਆਫ ਰੋਡ ਨਹੀਂ ਮੈਂ ਕਹਿ ਸਕਦਾ। ਅੱਗੇ ਠੀਕ ਹੀ ਬਣਿਆ ਲੱਗਦਾ ਮੈਨੂੰ, ਅੱਗੇ ਬਣਿਆ ਹੀ ਮਿਲ ਜੇ ਤਾਂ ਸਾਡੀ ਫੇਰ ਹੀ ਕਿਸਮਤ ਖੁੱਲਦੀ ਆ। ਹੁਣ ਆਪਾਂ ਆਪਣੇ ਆਪ ਨੂੰ ਥੋੜ੍ਹਾ ਬਹੁਤਾ ਸਾਫ਼ ਕਰਕੇ ਨਾ, ਸਾਫ਼ ਕਰ ਲਿਆ ਵਾ ਤੇ ਅਜੇ ਵੀ ਹਾਲਾਤ ਤੁਹਾਡੇ ਸਾਹਮਣੇ ਵੇਖ ਸਕਦੇ ਜੇ। ਇਹ ਮਸਲਾ ਵੀ ਸਾਨੂੰ ਭੁਲੇਖਾ ਇਹ ਪੈ ਗਿਆ ਵੀ ਇਕੱਲੇ ਕਾਂਗੜੇ ਤੱਕ ਰਾਹ ਖਰਾਬ ਆ, ਪਰ ਇਹਨਾਂ ਨਹੀਂ ਪਤਾ ਵੀ ਸਾਰਾ ਹੀ ਆਵਾ ਉੱਤੇ ਆ ਸੀ। ਹੁਣ ਕੌਫੀ ਪੀ ਲਈ ਆ, ਨਾਲ ਘਰੋਂ ਦਾਣੇ ਦੂਣੇ ਲਿਆਂਦੇ ਸੀ ਉਹ ਖਾ ਲਏ ਆ। ਤੇ ਹੁਣ ਇੱਥੋਂ ਹੁਣ ਪਲੈਨਿੰਗ ਇਹ ਆ ਵੀ ਮਨਾਲੀ ਹੀ ਰੁਕਣਾ ਪੈਣਾ ਵਾ, ਕਿਉਂਕਿ ਸਿੱਸੂ ਜਾਵਾਂਗੇ ਤੇ ਹਨੇਰਾ ਹੋ ਜਾਣਾ ਵਾ, ਤੇ ਦਿਨੇ ਦਿਨੇ ਜਿਹੜਾ ਸਵੇਰ ਦਾ ਭੋਜਨ ਆ ਉਹ ਸਿੱਸੂ ਕਰ ਲਾਂਗੇ। ਇਹ ਆ ਮਸਲਾ, ਕਿਉਂਕਿ ਸਿੱਸੂ ਵਾਟਰਫਾਲ ਬੜਾ ਸ਼ਾਨਦਾਰ ਆ, ਪਰ ਅਸੀਂ ਉੱਥੇ ਜਿਹੜਾ ਜਾਣਾ ਨਹੀਂ ਨਾ, ਕਿਉਂਕਿ ਸਾਡਾ ਜਿਹੜਾ ਟਾਰਗੇਟ ਅੱਗੇ ਆ, ਤੇ ਇਸ ਲਈ ਹੁਣ ਡਏ ਆ ਬੁੱਕ ਕਰਨ, ਜੇ ਗੱਲ ਬਣਦੀ ਆ ਵਾਕਿੰਗ ਦੇ ਖੇਤਰ 'ਚ। ਪੇਸ਼ ਕਰਨ ਲੱਗੇ ਆ ਮੋਟਰਸਾਈਕਲ ਚੜ੍ਹਨ ਦਾ ਸ਼ੋਅ। ਚਲੋ ਚਲੋ, ਇਹ ਇਦਾਂ ਚੜ੍ਹਦੇ ਆ ਜੀ। ਇਹ ਆਲਾ ਫੜ, ਓਕੇ ਗੁੱਡ। ਚਲੋ ਹੁਣ ਚੜ੍ਹ ਗਏ ਆ।
ਕਰੀ ਜਾਓ ਤੁਸੀਂ ਲੱਛਣ ਟੱਛਣ, ਤੁਹਾਡੀ ਵੀਡੀਓ ਬਣਾ ਲੈਂਦੇ। ਕਰੋ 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 ਤੁਸੀਂ ਲੱਛਣ ਟੱਛਣ।
ਤੂੰ ਕੀ ਕਰ ਰਿਹਾ? ਕੋ ਕਰ ਤੇ ਮੈਂ ਉਹ ਮੈਂ ਮੂੰਹ ਸਾਫ਼ ਕਰ।
ਲੱਗ ਗਿਆ, ਲੱਗ ਗਏ ਤੁਹਾਡੇ।
ਯਾਰ ਬਾਥਰੂਮ ਬੂਥਰੂਮ ਆਂਦਾ ਤੇ ਕੰਮ
ਸਭ ਤੋਂ ਵਧੀਆ ਕੰਮ
ਆ ਵਧੀਆ।
ਭੀੜ ਮਨਾਲੀ ਵਿੱਚ ਨਾ ਵੜਿਓ, ਰਸ਼ ਵਿੱਚ ਫਸ ਜਾਣਾ।
ਇੱਕ ਦੋ ਬੈੱਡ ਤੇ ਇੱਕ
ਹਨਾ ਤਰਨ ਨੂੰ ਦੱਸਦਾ, ਤਰਨ ਨੂੰ ਰਾਹ ਦੱਸਦਾ, ਤਰਨ ਨੂੰ ਵੀ ਐ ਉਹਨਾਂ ਕਿਤੇ ਆ ਜਿਓ, ਉਹਨੂੰ ਦੱਸਦਾ। ਹੁਣ ਵੀ ਕਰਦੇ ਆ ਆਪਾਂ ਤੇ ਅੱਗੇ ਨੂੰ ਬਾਈਕ ਬਾਈਕ ਦੀ ਵਾ ਭੀੜ ਡਿੱਗ ਪੈਂਦੀ ਆ। ਆਹ ਕੀ ਕਰਦੀ ਆ। ਚਲੋ ਹੁਣ ਆਪਾਂ ਨਾ ਫੈਸਲਾ ਇਹ ਕੀਤਾ ਵਾ, ਹੋਟਲ ਮਨਾਲੀ ਤੋਂ ਬੁੱਕ ਕਰਤਾ ਵਾ ਛੇ ਕਿਲੋਮੀਟਰ ਪਿੱਛੇ। ਉਹਦਾ ਕਾਰਨ ਇਹ ਆ ਵੀ ਜੇ ਆਪਾਂ ਛੇ ਕਿਲੋਮੀਟਰ ਮਨਾਲੀ ਦੇ ਵਿੱਚ ਵੜਨੇ ਆ, ਅੰਦਰ ਐਂਟਰ ਹੁੰਦੇ ਆ, ਤੇ ਫਿਰ ਸਾਡਾ ਟਾਈਮ ਵੇਸਟ ਹੋਣਾ ਵਾ। ਸਾਡਾ ਮਸਲਾ ਵਾ ਹੁਣ ਰੁਕ ਕੇ ਤੇ ਥੋੜ੍ਹਾ ਰਿਲੈਕਸ ਕਰਕੇ ਸਵੇਰੇ ਨਿਕਲਾਂਗੇ ਜਲਦੀ ਤੇ ਭੋਜਨ ਜਿਹੜਾ ਸਿੱਸੂ ਜਾ ਕਰਾਂਗੇ। ਹੁਣ ਮਸਲਾ ਇਹ ਆ ਵੀ ਜੇ ਰਸਤਾ ਖਰਾਬ ਨਾ ਹੁੰਦਾ ਫਿਰ ਅਸੀਂ ਇਸ ਵਕਤ ਮਨਾਲੀ ਹੋਣਾ ਸੀ। ਹੁਣ ਅਸੀਂ ਮਨਾਲੀ ਨਹੀਂ ਆ ਕਿਉਂਕਿ ਰਸਤਾ ਸਾਨੂੰ ਮਾੜਾ ਪੈ ਗਿਆ, ਜ਼ਿਆਦਾ ਹੀ ਮਾੜਾ ਵਾ। ਤੇ ਆਓ ਘੁੰਮਣ, ਪਰ ਇੱਧਰੋਂ ਨਾ ਜੇ ਆਇਓ ਘੱਟੋ ਘੱਟ ਦੋ ਤੋਂ ਤਿੰਨ ਸਾਲ। ਹੁਣ ਇੱਦਾਂ ਹੀ ਸਫ਼ਰ ਜਿਹੜਾ ਸੋਹਣਾ ਹੋ ਗਿਆ ਵਾ, ਸੁਹਾਨਾ ਵੀ ਹੋ ਗਿਆ ਵਾ, ਮਜ਼ਾ ਵੀ ਆਉਣ ਡਿਆ ਵਾ, ਕਿਉਂਕਿ ਆ ਜਿਹੜਾ ਮੌਸਮ ਤੇ ਤਬਦੀਲੀ ਹੋ ਗਈ ਪੂਰੀ। ਮੰਡੀ ਤੋਂ ਕ੍ਰਾਸ ਕਰ ਲਿਆ ਮੰਡੀ, ਲਗਭਗ ਮੰਡੀ ਖਲੋਤੇ ਹਾਂ ਆਪਾਂ। ਮਾੜਾ ਜਿਹਾ ਫਿਰ ਆ ਗਿਆ ਜੀ, ਇਹ ਨਹੀਂ ਸਾਡੀ ਜਾਨ ਛੱਡਦਾ।
ਹੁਣ ਥੋੜ੍ਹੀ ਜਿਹੀ ਰਿਕਾਰਡਿੰਗ ਕਰਕੇ ਤੇ ਫਿਰ ਅਸੀਂ ਬੰਦ ਕਰ ਦੇਣੀ ਆ। ਫਿਰ ਆਪਾਂ ਉੱਥੇ ਜਾ ਕੇ ਮਿਲਾਂਗੇ ਜੀ, ਹੋਟਲ ਵਿਖਾ ਲਾਂਗੇ। ਤੇ ਉਹ ਗਿਆ ਜੇ ਕਾਵਾਸਾਕੀ, ਗਿਆ ਗਿਆ ਕਾਵਾਸਾਕੀ, ਕਾਵਾਸਾਕੀ ਬਾਈਕ। ਆਹ ਸਾਹਮਣੇ ਫਿਰ ਪੁਲ ਤੋੜਿਆ ਵਾ ਤੇ ਇੱਥੋਂ ਫਿਰ ਕੱਢਿਆ, ਇੱਧਰ ਨੂੰ ਕੱਢਿਆ ਵਾ, ਕਿਉਂਕਿ ਜਾਣ ਨੂੰ ਤੁਸੀਂ ਸਿੱਸੂ ਚੱਲ ਜਾਈਏ, ਉਹ ਤੋਂ ਹੋਰ ਡੇਢ ਘੰਟਾ ਲੱਗ ਜੇ ਮਨਾਲੀ ਤੋਂ ਗਾਂਹ। ਪਰ ਮਸਲਾ ਇਹ ਪੈਂਦਾ ਵਾ ਵੀ ਜੇ ਹਨੇਰਾ ਹੀ ਹੋ ਗਿਆ ਤੇ ਫੇਰ ਕਾਹਦਾ ਸਿੱਸੂ ਆ। ਉੱਥੇ ਉਹ ਜਿਹੜੇ ਦ੍ਰਿਸ਼ ਦਿਖਦੇ ਆ, ਓਪਨ ਦੁਕਾਨਾਂ ਜੀਆਂ, ਓਪਨ ਖਾਣ ਵਾਲੀਆਂ ਚੀਜ਼ਾਂ, ਵਾਟਰਫਾਲ ਦਿਖਦਾ ਵਾ। ਰਾਤ ਨੂੰ ਤਾਂ ਲੱਭਣਾ ਕੱਖ ਨਹੀਂ। ਤੇ ਸਾਡੇ ਕੋਲ ਸਿਰਫ ਸਮਾਂ ਇਹੋ ਹੀ ਕਿ ਅਸੀਂ ਸ਼ਾਮ ਦਿਨੇ ਦਿਨੇ ਪਹੁੰਚ ਜਾਈਏ। ਤੇ ਸਾਡਾ ਪਲਾਨ ਸੀ ਵੀ ਛੇ ਕੁ ਵਜੇ ਪਹੁੰਚ ਜਾਵਾਂਗੇ, ਵੀ ਸਿੱਧੂ ਪਹੁੰਚ ਜਾਵਾਂਗੇ, ਪਰ ਹੁਣ ਛੇ ਕਿੱਥੇ, ਪੰਜ ਵੱਜ ਕੇ ਨੌ ਮਿੰਟ ਤੇ ਇੱਥੇ ਹੀ ਹੋ ਗਏ ਸਾਨੂੰ ਮੰਡੀ। ਹੁਣ ਪਲਾਨ ਥੋੜ੍ਹਾ ਧੀ ਧੀਮਾ ਹੋ ਗਿਆ ਵਾ। ਅੱਗੇ ਵੇਖੋ ਰੱਬ ਨੂੰ ਕੀ ਮਨਜ਼ੂਰ ਆ। ਦੋ ਤਿੰਨ ਮਿੰਟ ਦੀ ਹੋਰ ਰਿਕਾਰਡਿੰਗ ਕਰਕੇ ਫਿਰ ਆਪਾਂ ਵੀਡੀਓ ਸਟਾਪ ਕਰ ਦਿੰਦੇ ਹਾਂ। ਇੱਕ ਅੱਧੀ ਗੱਲ ਹੋਰ ਮੇਰੇ ਦਿਮਾਗ 'ਚ ਹੈਗੀ, ਪਰ ਮੈਨੂੰ ਹਾਂ ਰੂਮ ਜਿਹੜਾ ਨਾ ਦੋ ਬੈੱਡ ਲੱਗੇ ਡਬਲ ਦੱਸਿਆ ਜੋ ਉਹਨੇ, ਤਿੰਨ ਹਜ਼ਾਰ ਰੁਪਇਆ ਕਹਿੰਦੇ ਸੀ, ਅਸੀਂ ਦੋ ਕਿਹਾ ਵਾ ਮਨਾਲੀ ਤੋਂ ਛੇ ਕਿਲੋਮੀਟਰ ਪਿੱਛੇ, ਤੇ ਉਹ ਮੰਨ ਗਏ ਆ। ਹੁਣ ਕੁੱਲੂ ਜਾ ਕੇ ਉਹਨਾਂ ਨੂੰ ਲੋਕੇਸ਼ਨ ਭੇਜਣੀ ਆ ਤੇ ਆਪਾਂ ਉਸ ਰਸਤਾ ਫੋਲੋ ਕਰਕੇ ਉੱਥੇ ਪਹੁੰਚਣਾ ਵਾ ਹੋਟਲ 'ਤੇ। ਹੁਣ ਮੈਨੂੰ ਨਾ ਥੋੜ੍ਹਾ ਜਿਹਾ ਰੁਕ ਕੇ ਕੈਮਰੇ ਨੂੰ ਲਾਉਣਾ ਪੈਣਾ ਵਾ ਤੇ ਹੋਟਲ ਵਿਖਾ ਲਾਂਗੇ ਇਸੇ ਵੀਡੀਓ 'ਚ ਹੀ, ਹੋਟਲ ਕਿੱਦਾਂ ਦਾ ਵਾ, ਕਿਹੜਾ ਹੋਟਲ ਆ, ਇਹ ਕੁਝ ਗੱਲਾਂ ਬਾਤਾਂ ਜਿਹੜੀਆਂ ਵਾ ਉੱਥੇ ਜਾ ਕਰਾਂਗੇ। ਵੀਡੀਓ ਵਾਹਵਾ ਲੰਬੀ ਹੋਈ ਨਹੀਂ ਆ, ਪਰ ਰਸਤਾ ਵਿਖਾਉਣਾ ਜ਼ਰੂਰੀ ਹੁੰਦਾ ਤਾਂ ਕਿ ਜਾਣਕਾਰੀ ਮਿਲ ਸਕੇ। ਇਹ ਆ ਗਈ ਮੇਨ ਟਨਲ, ਟਨਲ ਨੰਬਰ ਗਿਆਰਾਂ, ਸਾਡੀ ਚੌਥੀ ਹੋਣੀ ਆ। ਇਹਦੇ 'ਤੇ ਸਜਾਵਟ ਕੀਤੀ ਹੈ ਬੜੀ ਸੋਹਣੀ ਤੇ ਸਾਡੀ ਹੁਣ ਐਂਟਰੀ ਅੰਦਰ ਹੋ ਚੁੱਕੀ। ਵਾਹ, ਬੱਤੀਆਂ ਵੀ ਸੋਹਣੀਆਂ ਲੱਗੀਆਂ ਹਜੇ। ਕੁੱਲੂ ਦੇ ਆਪਾਂ ਹੁਣ ਨੇੜੇ ਤੇੜੇ ਆ।
ਮੁੱਕਦੀ ਦੂਜੀ ਟਨਲ ਨੰਬਰ ਬਾਰਾਂ। ਸਾਹ ਲੈਣ ਨੂੰ ਥਾਂ ਛੱਡਤਾ ਮਾੜਾ ਜਿਹਾ ਕਿ ਸਾਹ ਸੂਹ ਲੈ ਲਓ। ਵਾਹਵਾ ਲੰਬੀਆਂ ਲੰਬੀਆਂ ਵਾ। ਅੱਗੇ ਫੇਰ ਟਨਲ ਆ ਗਈ ਜੇ ਥੋੜੀ ਜਿਹੀ ਵਿੱਥ ਤੇ। ਇਹ ਹੈਗੀ ਆ ਟਨਲ ਨੰਬਰ ਤੇਰਾਂ। ਨਾਲ ਇੱਕ ਚੱਲਣ ਦੀ ਸਕਰੀਨ ਵੀ, ਜਿਹਦੇ ਤੇ ਸਪੀਡ ਲਿਮਟ ਲਿਖ ਦੱਸੀ ਆ, don't drink, ਸ਼ਰਾਬ ਨਾ ਪੀਓ। ਕਲਾਕ੍ਰਿਤੀਆਂ ਹੋਈਆਂ ਵਾ। ਟਨਲ ਨੰਬਰ ਤੇਰਾਂ ਸਾਡਾ ਹੁਣ ਮੁੱਕਣ ਡਿਆ ਵਾ। ਟਨਲ ਇੱਕ ਹੋਰ ਆਈ ਦੇਸੀ ਜੀ, ਬੜੀ ਲੰਬੀ, ਪਰ ਉਹ 'ਚ ਥੋੜ੍ਹੀ ਸਾਹ ਦੀ ਪ੍ਰੋਬਲਮ ਆਉਂਦੀ ਸੀ। ਉੱਥੇ ਅਜੇ ਫਿਨਿਸ਼ਿੰਗ ਨਹੀਂ ਪ੍ਰੋਪਰ ਹੋਈ, ਮੈਂ ਆਪਣਾ ਵੀਡੀਓ ਨਹੀਂ ਬਣਾਈ। ਪਰ ਪੈਂਡਾ ਜਿਹੜਾ ਹੁਣ ਮੁੱਕਣ ਡਿਆ ਜੇ ਮੇਨ। ਮੇਰਾ ਮੋਟਰਸਾਈਕਲ ਤਿੰਨ ਸੌ ਦਸ ਚੱਲ ਚੁੱਕਿਆ ਵਾ, ਫੁੱਲ ਟੈਂਕ ਕਰਾਇਆ ਜਿਹੜਾ, ਅਜੇ ਦੋ ਡੰਡੇ ਹੈਗੇ ਆ। ਲਗਭਗ ਮੈਂ ਬਹੁਤਾ ਨਹੀਂ ਕਹਿੰਦਾ, ਸਾਢੇ ਤਿੰਨ ਸੌ ਤੋਂ ਵੱਧ ਇਹ ਇੱਕ ਟੈਂਕ ਨਾਲ ਚੱਲ ਜਾਂਦਾ ਵਾ। ਅਜੇ ਉਹ ਜਿਹੜਾ ਨਾ ਰਸਤਾ ਬੜਾ ਖਰਾਬ ਸੀ, ਰਸਤਾ ਨਹੀਂ ਦਾ ਚਿੱਕੜ ਘੱਟਾ ਗਾਰਾ ਇੱਦਾਂ ਹੀ। ਮਨਾਲੀ ਦਾ ਕੋਈ ਬੋਰਡ ਨਹੀਂ ਆਇਆ ਉੱਦਾਂ ਕਿੰਨਾ ਰਹਿ ਗਿਆ ਵਾ, ਪਰ ਪੈਂਡਾ ਸਾਡਾ ਨਿਕਲ ਗਿਆ ਵਾ। ਲਗਭਗ ਸੱਤਰ ਦੇ ਇਰਦ ਗਿਰਦ ਮਨਾਲੀ ਹੋ ਸਕਦਾ ਅਜੇ ਵੀ। ਛੇ ਵੱਜ ਚੁੱਕੇ ਆ ਅਤੇ ਮਨਾਲੀ ਦੇ ਲਾਗੇ ਸਾਡਾ ਛੇ ਕਿਲੋਮੀਟਰ ਪਿੱਛੇ ਸਟੇਅ ਹੋਏ ਨਾ। ਇਹ ਕੁੱਲੂ ਆ ਹੀ ਗਿਆ ਵਾ ਲਗਭਗ, ਕਿਉਂਕਿ ਦੁਕਾਨਾਂ 'ਤੇ ਕੁੱਲੂ ਲਿਖਿਆ ਵਾ। ਜੇ ਕੁੱਲੂ ਆ ਗਿਆ ਫਿਰ ਮਨਾਲੀ ਘੱਟ ਆ ਜੀ, ਫਿਰ ਚਾਲੀ ਪੰਤਾਲੀ ਦੇ ਆਸ-ਪਾਸ।
ਨਹੀਂ, ਕੁੱਲੂ ਅਜੇ ਤੇਈ ਆ, ਕੁੱਲੂ ਦਾ ਨਾਂ ਆ ਗਿਆ ਤੇਈ ਆ, ਉਹੀ ਸੱਤਰ ਕਿਲੋਮੀਟਰ ਮਨਾਲੀ ਆ। ਕੁੱਲੂ ਦੇ ਦੁਕਾਨਾਂ ਦੁਕਾਨਾਂ ਸ਼ੁਰੂ ਹੋ ਚੁੱਕੀਆਂ ਵਾ ਜਿਹੜੀਆਂ ਕੁੱਲੂ ਨੂੰ ਮੈਂਸ਼ਨ ਕਰ ਰਹੀਆਂ ਵਾ। ਮਨਾਲੀ ਜੀ ਉਣੰਜਾ ਕਿਲੋਮੀਟਰ ਆ ਤੇ ਮਨੀਕਰਨ ਸਾਹਿਬ ਇਕੱਤੀ ਕਿਲੋਮੀਟਰ ਆ ਤੇ ਨੌ ਕਿਲੋਮੀਟਰ ਰਹਿ ਗਿਆ ਲਗਭਗ ਕੁੱਲੂ। ਸਾਹਮਣੇ ਵੇਖੋ ਚੋਟੀ ਕਿੱਡੀ ਸ਼ਾਨਦਾਰ ਬਣੀ ਆ। ਤਿੰਨ ਸੌ ਬਾਰਾਂ ਕਿਲੋਮੀਟਰ ਜਦੋਂ ਮੋਟਰਸਾਈਕਲ ਚੱਲ ਗਿਆ ਸੀ ਨਾ, ਬਿਲਕੁਲ ਖਰਾਬ ਰਾਹਾਂ ਤੇ, ਟੈਂਕੀ ਫੁੱਲ, ਤੇ ਮੈਂ ਇੱਕ ਡੰਡਾ ਨਾਲ ਹੀ ਲੈ ਗਿਆ, ਨਾਲ ਹੀ ਪੰਪ ਆ ਗਿਆ। ਮੈਂ ਪੰਪ ਤੇਲ ਪਵਾ ਲਿਆ ਫਿਰ, ਤੇ ਆਇਆ ਗਿਆਰਾਂ ਸੌ ਚੌਂਤੀ ਰੁਪਈਏ ਦਾ, ਯਾਨੀ ਕਿ ਗਿਆਰਾਂ ਸੌ ਚੌਂਤੀ ਰੁਪਈਏ ਨਾਲ ਮੈਂ ਨਾ ਆਹ ਪਵਾਇਆ ਵਾ ਤੇਲ। ਜਦੋਂ ਮਨਾਲੀ ਹੈਗਾ ਸੀ ਲਗਭਗ ਪਚਵੰਜਾ ਦੇ ਆਸ-ਪਾਸ, ਪਚਵੰਜਾ ਸੱਠ ਦੇ ਆਸ-ਪਾਸ। ਸਾਹਮਣੇ ਬੱਦਲ ਵੀ ਸੋਹਣੇ ਬਣੇ ਆ, ਬੱਦਲਾਂ ਨੇ ਨਾ ਸੂਰਜ ਦੀ ਰੋਸ਼ਨੀ ਲੈ ਕੇ ਤੇ ਆਲੇ ਦੁਆਲੇ ਆਪਣੇ ਲੀਕਣੀ ਜਿਹੀ ਕਰ ਲਈ ਆ ਤੇ ਜਗਣ ਡੇ ਜਿੱਦਾਂ। ਆ ਸਾਹਮਣੇ ਏਰੀਆ ਕੁੱਲੂ ਦਾ ਆ ਰਿਹਾ ਵਾ, ਪਹਾੜ ਦੇ ਸਾਹਮਣੇ ਆ ਤੇ ਖੱਬੇ ਬੰਨੇ। ਇੱਕ ਹੋਰ ਨਵਾਂ ਸ਼ਹਿਰ ਆ ਨਗਰ, ਉਹ ਤੇਤੀ ਕਿਲੋਮੀਟਰ ਆ। ਇੱਥੇ ਸਾਰੇ ਰਾਫਟਿੰਗ ਦੇ ਸੈਂਟਰ ਖੁੱਲ੍ਹੇ ਆ, ਪਿੱਛੇ ਵੀ ਬੜੇ ਲੰਘੇ ਆ। ਰਿਵਰ ਰਾਫਟਿੰਗ ਨੰਬਰ ਪਏ ਹੁੰਦੇ ਆ ਇੱਕ ਸੌ ਪੰਜੀ, ਚੁਰਾਸੀ, ਚੁਹੱਤਰ, ਬੜਾ ਕੁਝ ਆ। ਰਿਵਰ ਰਾਫਟਿੰਗ ਦਾ ਸਾਰਾ ਏਰੀਆ ਇੱਥੇ ਹੁੰਦੀ ਆ, ਨਾਲ ਨਾਲ ਨਦੀ ਚੱਲਦੀ ਆ।
ਅਸੀਂ ਪਹੁੰਚ ਗਏ ਜੀ ਕੁੱਲੂ, ਕੁੱਲੂ ਤੇ ਆ ਕੁੱਲੂ, ਕੁੱਲੂ ਤੇ ਬ੍ਰਿਜ ਲਾਗੇ। ਇਹ ਇੰਦਰਜੀਤ ਮਗਰ ਰਹਿ ਗਿਆ ਵਾ, ਉਹਨੂੰ ਉਡੀਕਣ ਡਏ ਹੁਣ। ਚਲੋ ਹੁਣ ਘੁਮਾਈਏ ਇੱਧਰ, ਨਦੀ ਆ ਸੋਹਣੀ ਤੇ ਐਦਾਂ ਮਾਹੌਲ ਚੱਲਿਆ। ਮੇਰਾ ਭਲਾ ਹੋ ਜੇ, ਆ ਗਏ ਬੰਦੇ ਸਾਡੇ। ਇਹ ਆ ਗਈਆਂ ਜੀ ਰੌਣਕਾਂ ਮਲੇਹ ਕਹਿਣ ਡਿਆ ਮਨਾਲੀ ਦੀਆਂ। ਆਹੋ ਨਦੀ ਆ ਸੱਜੇ ਪਾਸੇ ਜਿਹਨੇ ਤਬਾਹੀ ਮਚਾਈ ਸੀ, ਤੇ ਸੜਕ ਵੀ ਹੁਣ ਨਵੀਂ ਬਣੀ ਆ। ਕੁਝ ਕੁਝ ਪਾਰਟ ਵਿੱਚ ਮਿਸ ਵੀ ਲੱਗ ਜਾ ਕੇ। ਪਿੱਛੇ ਵੀ ਕਾਫੀ ਪੁਆਇੰਟ ਲੰਘ ਗਏ ਆ, ਟੂਰਿਸਟ ਆ ਰਹੇ ਆ ਕਾਫੀ। ਸ਼ਾਮ ਦਾ ਸਮਾਂ ਵਾ, ਠੰਡੀ ਮਿੱਠੀ ਮਿੱਠੀ ਜੀ ਆ ਲੱਗਣ ਦੀ। ਦਸਤਾਨੇ ਨਹੀਂ ਪਾਏ ਆਪਾਂ ਉੱਦਾਂ, ਤੇ ਉੱਦਾਂ ਹੱਥਾਂ ਨੂੰ ਠੰਡ ਨਹੀਂ ਲੱਗਣ ਦੀ, ਪਰ ਠੰਡ ਦਾ ਅਹਿਸਾਸ ਜ਼ਰੂਰ ਹੋਣ ਡਿਆ ਮਾਸਾ ਮਾਸਾ। ਮੈਪ ਲਾ ਕੇ ਉਹ ਇੰਦਰਜੀਤ ਅੱਗੇ ਅੱਗੇ ਭੇਜਿਆ ਵਾ ਆਪਾਂ, ਤਾਂ ਕਿ ਉਹ ਹੋਟਲ ਨੂੰ ਵੇਖੇ। ਛੇ ਵੱਜ ਕੇ ਚੁਰੰਜਾ ਮਿੰਟ ਹੋ ਗਏ ਆ। ਪੰਜ ਵਜੇ ਕਰਦੇ ਕਰਦੇ ਸਾਢੇ ਪੰਜ ਤੁਰਿਆ ਘਰੋਂ। ਇਸ ਵੇਲੇ ਅਸੀਂ ਸਿੱਸੂ ਪਹੁੰਚ ਜਾਣਾ ਸੀ ਵੈਸੇ, ਜੇ ਰਸਤਾ ਨੂੰ ਮਾੜਾ ਨਾ ਮਿਲਦਾ। ਰਸਤਾ ਸਾਰਾ ਹੀ ਖਰਾਬ ਸੀ, ਟੋਟਲ ਖਰਾਬ ਰਸਤਾ, ਮਾੜਾ ਮੋਟਾ ਵੀ ਬਚਿਆ ਨਹੀਂ, ਇਹੋ ਹੀ ਬਚਿਆ ਜਿਹੜਾ ਆ ਕੁੱਲੂ ਆ। ਇੱਥੋਂ ਮੰਡੀ ਤੋਂ ਅਸੀਂ ਅੱਗੇ ਆਏ ਆ, ਮੰਡੀ ਤੱਕ ਜਿਹੜਾ ਦੋ ਸੌ ਪਚਵੰਜਾ ਕਿਲੋਮੀਟਰ ਦਾ ਰਸਤਾ ਸੀ ਨਾ, ਸਾਰਾ ਹੀ ਮਾੜਾ। ਸਾਢੇ ਸੱਤ ਵਜੇ ਦਿਨ ਹੁੰਦਾ ਹੈ ਬਾਬਾ ਜੀ, ਸਾਢੇ ਸੱਤ ਵਜੇ ਸ਼ਾਮਾਂ ਜੇ ਪੈ ਗਈਆਂ ਵਾ। ਸ਼ਾਲ ਫੈਕਟਰੀਆਂ ਬਹੁਤ ਜ਼ਿਆਦਾ ਨੇ ਇੱਥੇ।
ਲਓ ਜੀ, ਗੱਲ ਕਰਾ ਕੇ ਆਪਾਂ ਪਹੁੰਚ ਚੁੱਕੇ ਹਾਂ ਮਨਾਲੀ ਤੋਂ। ਅਸੀਂ ਕੋਈ ਲਗਭਗ ਮਨਾਲੀ ਏਰੀਆ ਸ਼ੁਰੂ ਹੋ ਹੀ ਗਿਆ, ਤੁਸੀਂ ਸਮਝੋ ਬੱਸ ਅੱਡਾ ਥੋੜ੍ਹੀ ਜਿਹੀ ਦੂਰ ਹੋਊਗਾ ਹਨਾ, ਪੰਜ ਸੱਤ ਕਿਲੋਮੀਟਰ। ਅਤੇ ਇਹ ਸਾਨੂੰ ਮਿਲ ਗਿਆ ਰੁਕਮਣੀ ਹੋਮ ਸਟੇ। ਹੋਮ ਸਟੇ ਸਾਨੂੰ ਮਿਲ ਗਿਆ ਵਾ, ਅਸੀਂ ਲੈ ਲਿਆ ਵਾ। ਇਹਨਾਂ ਦੀ ਬੱਤੀ ਬੰਦ ਹੋਈ ਹੈ ਉੱਦਾਂ, ਅਤੇ ਬਲਬ ਜਗਣ ਡਿਆ ਉੱਦਾਂ, ਜਿਹੜਾ ਸਿੰਪਲ ਬਲਬ ਬਲਬ ਹੁੰਦਾ ਨਾ ਜਿਹੜਾ ਲਾਈਟ ਵਾਲਾ ਆਪੇ ਚੱਲਦਾ, ਉਹ ਜਗਣ ਡਿਆ ਵਾ। ਅਤੇ ਬਸ ਅਸੀਂ ਥੱਕੇ ਹਾਂ, ਅਸੀਂ ਬਹਿ ਗਏ ਹਾਂ ਅਤੇ ਅਸੀਂ ਦੋ ਬੰਦੇ ਅੱਗੇ ਭੇਜਤੇ ਆ ਵੀ ਤੁਸੀਂ ਲਾਈਟ ਵਾਲਾ ਕਮਰਾ ਜਿਹੜਾ ਉਹ ਲੱਭੋ। ਇੱਕ ਕਮਰਾ ਉੱਥੇ ਲੱਭ ਜੇ, ਇੱਕ ਇੱਥੇ ਲੱਭ ਜੇ। ਅਤੇ ਸਾਡੇ ਕੋਲ ਬੈਂਕ ਹੈਗਾ ਵਾ, ਅਸੀਂ ਚਾਰਜ ਕਰ ਲੈਣਾ ਅਤੇ ਬੈਂਕ ਨੂੰ ਵੀ ਸਵੇਰੇ ਮੋਟਰਸਾਈਕਲ ਚਾਰਜ ਕਰ ਲਾਂਗੇ। ਅਤੇ ਇਹ ਅੱਜ ਅੱਜ ਦਾ ਦਿਨ ਹੀ ਰੁਕਮਣੀ ਹੋਮ ਸਟੇ ਆ ਬਿਲਕੁਲ। ਇਹ ਕੀ ਹੀ ਢੋਬੀ ਢੋਬੀ D D H O B I Dhobi area ਵਾ।
ਡੋਬੀ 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 ਹੂੰ ਡੋਬੀ।
ਮਨਾਲੀ ਤੋਂ ਪਹਿਲਾਂ ਅਸੀਂ ਅੱਗੇ ਜਾਂਦੇ ਤੇ ਜਾਮ 'ਚ ਫਸਣਾ ਹੀ ਹੁਣ ਅਸੀਂ ਸਵੇਰੇ ਸਵੇਰੇ ਜਾਮ ਤੋਂ ਬਗੈਰ ਨਿਕਲਾਂਗੇ।
ਜਾਮ ਜਾਮ ਬੜਾ, ਜਾਮ ਬੜਾ।
ਅਤੇ ਇਹ ਜਿਹੜਾ ਏਰੀਆ ਨਾ ਢੋਬੀ, ਇਹ ਇੱਥੇ ਸੇਬਾਂ ਦੇ ਬਾਗ ਆ, ਤੁਹਾਨੂੰ ਸਵੇਰੇ ਵਿਖਾ ਲੂੰਗਾ। ਸਵੇਰੇ ਵੀਡੀਓ ਸ਼ੁਰੂ ਕਰਾਂਗੇ ਇੱਥੋਂ ਜਾਣ ਦੀ। ਅਤੇ ਹੁਣ ਵੀਡੀਓ ਸਾਡੀ ਸਮਾਪਤੀ ਹੈ ਜੀ। ਇੱਧਰ ਮਾਸਟਰ ਜੀ ਬੈਠੇ ਆ, ਆਸਣ ਲਾ ਲਏ ਉਹਨਾਂ ਨੇ ਆਪਣੇ ਗਹਿਰੇ ਲਾ ਲਏ ਮਾਸਟਰ ਜੀ ਗਹਿਰੇ ਬਚਾ ਜੀ।
ਹਲੇ ਗਹਿਰੇ ਨਹੀਂ ਹੋਏ, ਹਲੇ ਬਚਾ ਗਹਿਰੇ ਨਹੀਂ ਹਲੇ, ਉੱਪਰ ਉੱਪਰ ਹੀ ਫਰੀ ਆ।
ਅੱਛਾ, ਤੇ ਤੇ ਦੂਜਾ ਇਹ ਸਾਨੂੰ ਦੋ ਕਮਰੇ ਸਾਨੂੰ ਇਹਨਾਂ ਨੇ ਆਫਰ ਕੀਤੇ ਸੀ ਪੰਦਰਾਂ ਸੌ ਦਾ ਇੱਕ, ਤਿੰਨ ਹਜ਼ਾਰ ਦੇ ਦੋ ਕਮਰੇ। ਹੁਣ ਇੱਕ ਕਮਰਾ ਅਸੀਂ ਲਿਆ ਵਾ ਅਤੇ ਭੋਜਨ ਵੱਖਰਾ ਵਾ, ਅਤੇ ਉਹ ਅਸੀਂ ਇੱਥੇ ਮੰਗਾ ਲਿਆ ਵੀ ਘਰ ਦਾ ਵਰਗਾ ਭੋਜਨ ਹੀ ਖਾਈਏ, ਬਾਹਰੋਂ ਨਾ ਖਾਈਏ। ਫੌਜੀ ਸਾਹਿਬ, ਅੱਜ ਦੇ ਦਿਨ ਦਾ ਕੋਈ ਵਿਚਾਰ ਪੇਸ਼ ਕਰੋ। ਅੱਜ ਜਿਹੜੀ ਕੁੱਤੇ ਖਾਣੀ ਹੋਈ ਹੈ ਸਪੀਟੀ, ਇਹ ਸਪੀਟੀ ਨੂੰ ਕੱਟ ਗਿਆ ਕੰਮ ਜਾਪਦਾ ਮੈਨੂੰ।
ਸਪੀਡ ਵੈਸੇ ਹੀ ਗੱਲ ਸਪੀਡ ਨੂੰ ਕੱਢ ਗਈ ਉਹਦੇ ਆ ਆ ਗਾ ਨਹੀਂ ਤੇ ਮੈਂ ਸਹੀ
ਉਹਦੇ ਚ ਉੱਥੇ ਗਾਰਾ ਨਹੀਂ, ਉੱਥੇ ਗਾਰਾ ਨਹੀਂ ਹੁੰਦਾ, ਇੱਥੇ ਗੰਦਾ ਗੰਦਾ ਗਾਰਾ। ਮੈਂ
ਬਹੁਤ ਗੰਦਾ।
ਗੱਲ ਯਾਰ, ਮੈਂ ਡਰਦਾ ਹੀ ਰਿਹਾ, ਮੈਂ ਭੈਣ ਚ ਹੁਣ ਵੀ ਸਲਿੱਪ ਤੇ ਹੁਣ ਵੀ ਸਲਿੱਪ ਹੈ।
ਨਾ ਵੀ ਸਾਡੇ ਹੈਲਮਟ ਵਾਈਫਾਂ ਤੱਕ ਪਹੁੰਚ ਗਿਆ ਇੰਨਾ ਗੰਦ। ਮੈਂ ਸੱਚੀ ਗੱਲ, ਮੈਂ ਆਪਣੇ ਦੁਸ਼ਮਣ ਨੂੰ ਨਾ ਭੇਜਾਂ ਸੀ। ਆਹ ਰਾਹ ਆਹ ਰਾਹ
ਇਹ ਇਹ ਇਹੋ ਜਿਹਾ ਹੀ ਇਹ ਹਾਲ ਸਾਡਾ ਦੋ ਹਜ਼ਾਰ ਅਠਾਰਾਂ 'ਚ ਬਿਲਕੁਲ ਇੱਥੋਂ ਮਨਾਲੀ ਤੋਂ ਜਦੋਂ ਵਾਪਸ ਗਏ ਸੀ ਨਾ, ਇਹੀ ਰਾਹ।
ਕੁੱਲੂ ਜਦੋਂ ਕੁੱਲੂ ਸ਼ਹਿਰ ਦਿਖਦਾ ਸੀ ਤੇ ਅਸੀਂ ਭੂਤ ਬਣੇ ਆ, ਸਾਡੀ ਮਾੜੀ ਪਛਾਣ ਨਹੀਂ ਹੁੰਦੀ।
ਹੂੰ ਬਿਲਕੁਲ ਬਿਲਕੁਲ।
ਹਾਂ
ਅੱਜ ਸਾਡੇ ਕੋਲ ਪਰਨੇ ਸੀ ਵੱਡੇ ਵੱਡੇ ਤੇ ਸਾਡੀਆਂ ਅੱਖਾਂ ਹੀ ਕੱਲੀਆਂ ਸੀ, ਬਾਕੀ ਸਾਰੇ ਚਿੱਟੇ ਹਾਂ।
ਹੂੰ ਇਹ ਵੇਖੋ,
ਇਹ ਜਿਹੜਾ ਰਸਤਾ ਹੁਣ ਰਸਤਾ ਬਣ ਗਿਆ ਇਹ ਅਮਰੀਕਾ ਵਰਗਾ, ਤੇ ਹੁਣ ਉਹ ਰਸਤਾ ਕੁੱਤੇ ਖਾਨੀ ਕਰਾਉਣ ਡਿਆ ਵਾ ਜਿਹੜਾ ਪਠਾਨਕੋਟ ਤੋਂ ਲੈ ਕੇ ਤੇ ਤੁਸੀਂ ਲਾ ਲਓ ਮੰਡੀ ਤੱਕ। ਮੰਡੀ ਤੋਂ ਸਾਨੂੰ ਜਿਹੜਾ ਨੱਬੇ ਕਿਲੋਮੀਟਰ, ਪਚਾਨਵੇਂ, ਸੌ ਲਾ ਲਓ, ਇਹ ਸਾਨੂੰ ਰਸਤਾ ਮਿਲਿਆ ਵਾ।
ਇਹ ਵਧੀਆ ਮਿਲਿਆ।
ਬਾਕੀ ਸਾਰਾ ਜਿਹੜਾ ਸਾਢੇ ਤਿੰਨ ਸੌ ਕਿਲੋਮੀਟਰ ਦਾ ਪੈਂਡਾ ਸੀ ਨਾ, ਵੱਧ ਹੀ ਸਾਢੇ ਤਿੰਨ ਸੌ ਰੁਪਇਆ ਗਿਆ, ਤੇ ਇਹ ਸਾਨੂੰ ਸਾਰਾ ਹੀ ਰੱਬ ਮਿਲਿਆ। ਤੇ ਇਹ ਹੋਮ ਸਟੇ ਦੀ ਸਟੋਰੀ ਆ। ਸਵੇਰੇ ਇੱਥੋਂ ਸ਼ੁਰੂ ਸ਼ੁਰੂ ਕਰਾਂਗੇ, ਤੁਹਾਨੂੰ ਵਿਖਾ ਲਾਂਗੇ ਇਹਦਾ ਆਲਾ ਦੁਆਲਾ। ਤੇ ਚੰਗਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕੋਈ ਵਿਚਾਰ ਰਾਹ ਨੂੰ ਲੈ ਕੇ ਜਾਂ?
ਨਹੀਂ, ਰਾਹ ਨੂੰ ਹੁਣ ਬਸ ਸਵੇਰੇ ਚੰਗਾ ਚੰਗਾ ਰਾਹ ਮਿਲੇ ਤੇ ਅਜੇ ਅੱਗੇ ਬਸ ਹੁਣ ਅੱਗੇ ਰਾਹ ਬਸ
ਅਸੀਂ ਸਾਨੂੰ ਚੰਗਾ ਰਾਹ ਚੰਗਾ ਵਾ, ਹਾਈ ਪਾਸਾਂ ਤੇ ਥੋੜ੍ਹਾ ਬਹੁਤਾ ਹੋਊਗਾ। ਚੰਗਾ ਜੀ, ਸਾਰੇ ਹੱਸਦੇ ਰਹੋ, ਵਸਦੇ ਰਹੋ ਤੇ ਜਿੰਦੇ
ਵਸਦੇ ਰਹੋ।
ਤੇ ਜੀਂਦੇ ਰਹੋ।
ਜਿੰਦੇ ਰਹੋ ਜੀ, ਜਿੰਦੇ ਰਹੋ ਜੀ, ਜਿੰਦੇ ਰਹੋ।